ਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਿੰਡ ਮੱਤੇਵਾਲ ਪਹੁੰਚ ਚੁੱਕੇ ਆ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਅੱਜ ਫਿਰ ਤੋਂ ਬੂਰੀ ਝੋਟੀ ਲਿਆਂਦੀ ਹੈ ਜੀ ਤੇ ਝੋਟੀਆਂ ਬਹੁਤ ਹੀ ਵਧੀਆ ਵੇਖੋ। ਆਜੋ ਕਰਦੇ ਆ ਗੱਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਬਾਠ ਸਾਹਿਬ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਕਿਰਪਾ ਮਾਲਕ ਦੀ। ਮੈਂ ਤੁਹਾਨੂੰ ਪਹਿਲੋਂ ਕਈ ਵਾਰੀ ਆਖਿਆ ਵੀ ਬਹੁਤ ਵਧੀਆ ਮਹਾਰਾਜ ਉਹਦੇ ਪੈਰਾਂ ਪਿੱਛੇ ਚੱਲਣ ਡੇ ਆ।
ਹਾਂਜੀ।
ਤੇ ਮਹਾਰਾਜ ਤੋਂ ਥੋੜਾ ਡਰ ਕੇ ਜਿਹੜਾ ਵੀ ਕੰਮ ਮਤਲਬ ਕਿ ਕਰਨਾ ਚਾਹੀਦਾ, ਸਾਫ ਸੁਥਰਾ ਤੇ ਚੰਗਾ ਮੈਂ ਕੰਮ ਆਖਿਆ ਵੀ ਕਰੋ।
ਹਾਂਜੀ।
ਮਾਲ ਚੰਗਾ ਲਓ ਤੇ ਚੰਗਾ ਦਿਓ ਤੇ ਦੁੱਧ ਜਿੰਨਾ ਹੈਗਾ ਓਨਾ ਦੱਸੀਏ, ਫਿਰ ਮਤਲਬ ਕਿ ਚੱਲੀ ਜਾਂਦਾ ਕੰਮ। ਬਹੁਤ ਹੀ ਮਾਲਕ ਦੀ ਕਿਰਪਾ ਵਾ, ਭੈਣ ਭਰਾ ਮਤਲਬ ਕਿ ਸਹਿਯੋਗ ਦੇਣ ਡੇ ਆ। ਮੈਂ ਤੇ ਉਹਨਾਂ ਨੂੰ ਹੱਥ ਜੋੜ ਕੇ ਕਹਿੰਦਾ ਵੀ ਜਿੱਦਾਂ ਸਹਿਯੋਗ ਦੇਣ ਡੇ ਜੇ, ਅਸੀਂ ਵੀ ਉਹ ਸਹਿਯੋਗ ਦੇ ਮਤਲਬ ਕਿ ਗੱਲ ਦਾ ਪੂਰਾ ਖਰਾ ਉਤਰੀਏ। ਜਿੱਦਾਂ ਮਤਲਬ ਕਿ ਗੱਲ ਦਾ ਉਹ ਸਾਨੂੰ ਮਤਲਬ ਕਿ ਪਿਆਰ ਕਰਦੇ ਆ ਨਾ ਲੋਕ, ਉਸ ਹਿਸਾਬ ਨਾਲ ਹੀ ਵਧੀਆ ਕੰਮ ਮਤਲਬ ਕਿ ਸੱਚੇ ਪਾਤਸ਼ਾਹ ਸਾਡਾ ਵੀ ਮਨ ਖੁਸ਼ ਹੁੰਦਾ ਵੀ ਇੰਨਾ ਸਹਿਯੋਗ ਭੈਣ ਭਰਾ ਦਿੰਦੇ ਤੇ ਵਧੀਆ ਤੋਂ ਵਧੀਆ ਕੰਮ ਕਰੀਏ ਤੇ ਸਾਫ ਸੁਥਰੇ ਡੰਗਰ ਲਿਆਈਏ, ਲਿਆ ਕੇ ਤੇ ਮਤਲਬ ਕਿ ਦਈਏ।
ਹਾਂਜੀ।
ਵੱਧ ਤੋਂ ਵੱਧ ਗੱਲ ਦਾ ਸ਼ੇਅਰ, ਲਿੰਕ, ਕਮੈਂਟ ਗੱਲ ਦਾ ਕਰੋ।
ਹਾਂਜੀ।
ਕਮੈਂਟ ਚੰਗੇ ਤੋਂ ਚੰਗੇ ਕਰੋ ਜਿੱਦਾਂ ਦੇ ਕਰਨ ਡੇ ਜੇ, ਸਾਡਾ ਮਨ ਖੁਸ਼ ਹੋਵੇ। ਚੰਗੇ ਸੋਹਣੇ ਭੈਣ ਭਰਾ ਕਮੈਂਟ ਕਰਨ। ਜੇ ਕੋਈ ਜਾਪਦਾ ਵਾ ਕਿਸੇ ਨੂੰ ਵੀ ਕੋਈ ਗਲਤ ਵਾ ਤੇ ਉਹ ਵੀ ਸਾਨੂੰ ਕਰੇ। ਅਸੀਂ ਮਤਲਬ ਕਿ ਗੱਲ ਦਾ ਵਾ ਵੀ ਅਸੀਂ ਆਪਣੀ ਗਲਤੀ ਵੇਖਾਂਗੇ ਕਮੈਂਟ ਵੀ ਸਾਨੂੰ ਆਹ ਗਲਤੀ ਹੋਈ ਸਾਡੇ ਕੋਲ, ਉਹ ਸੁਧਾਰਾਂਗੇ। ਅਵਲ ਤੇ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਗਲਤੀ ਕੋਈ ਕਰਾਵੇ ਹੀ ਨਾ। ਮਤਲਬ ਕਿ ਗੱਲ ਇਦਾਂ ਵਾ ਸਾਫ ਸੁਥਰਾ ਮਤਲਬ ਕਿ ਕੰਮ ਕਰੀਏ। ਹੁਣ ਇੱਕ ਵੀਰ ਨੇ ਸਾਡੇ ਕੋਲ ਮੈਂਹ ਖੜੀ ਸੀ ਨਾ, ਤੇ ਉਹ ਆਂਦਾ ਭਾਜੀ ਦੁੱਧ ਮੈਂਹ ਕੋਲ 13 ਕਿਲੋ ਆ ਪਰ ਮੈਂਹ ਝੂਲਦੀ ਆ। ਮੈਂ ਕਿਹਾ ਚਲੋ ਯਾਰ ਇਹ ਤੇ ਹੁਣ ਮਤਲਬ ਕਿ ਗੱਲ ਇਦਾਂ ਕੋਈ ਵੱਸ ਦੀ ਗੱਲ ਨਹੀਂ। ਫਿਰ ਮੈਂ ਵਾਪਸ ਲਈ, ਵਾਪਸ ਲੈ ਕੇ ਤੇ ਅਸੀਂ ਮਤਲਬ ਕਿ ਗੱਲ ਦਾ ਵਾ ਵੀ ਮੰਡੀ ਵਾਲੇ ਬੰਦਿਆਂ ਨੂੰ ਦੇ ਦਿੱਤੀ।
ਹਾਂਜੀ।
ਉਹ ਮੰਡੀ ਵਾਲਿਆਂ ਨੇ ਚਲੋ ਗਾੜੀ ਵੇਚ ਵਾਚ ਦਿੱਤੀ, ਵਾਧਾ ਘਾਟਾ ਕਰਕੇ। ਫਿਰ ਆਪਣੇ ਮਨੋਂ ਤਾਂ ਨੀਗਾ ਗੱਲ ਇਦਾਂ ਕਿਸੇ ਨੂੰ ਮਾੜਾ ਜਾਂਦਾ। ਚਲੋ ਚੰਗਾ, ਚੰਗੇ ਤੋਂ ਚੰਗਾ ਡੰਗਰ ਲਈ ਆ। ਬੂਰੀ ਝੋਟੀ ਬਹੁਤ ਜ਼ਿਆਦਾ ਚੰਗੀ ਝੋਟੀ ਕੋ ਇਸ ਵਕਤ ਹੋਊਗਾ 13 ਲੀਟਰ ਦੁੱਧ, ਪਰ 12 ਨਾਲ ਝੋਟੀ ਦੇਣੀ ਆ।
ਹਾਂਜੀ। ਅੱਛਾ, 13 ਲੀਟਰ। ਆ ਵੇਖੋ ਜੀ।
ਪਹਿਲਾ ਸੂਆ।
ਪਹਿਲਾ ਸੂਆ ਬਹੁਤ ਥਣ ਥਣ ਬਹੁਤ ਥਣ ਵਧੀਆ।
ਹਾਂ, ਥਾਣ ਵੇਖਿਓ ਇੱਕ ਮਿੰਟ, ਬੱਚਾ ਜਦੋਂ ਲਾਵਾਂਗੇ ਨਾ ਉਹ ਇੱਕ ਮਿੰਟ ਜੱਗੀ ਛੱਡ ਤੋਰ। ਹੁਣ ਵੇਖੋ ਕੋਈ ਪਸਮਾ ਪਸਮੂ ਕੋਈ ਨਹੀਂਗਾ। ਸਵੇਰ ਦੀ 5:30, 5, 5:30 ਵਜੇ ਦੀ ਚੁਆਈ ਆ ਸਵੇਰ ਦੀ, ਤੇ ਹੁਣ ਵੀ ਮੇਰੇ ਹਿਸਾਬ ਨਾਲ 4:45 ਹੋ ਗਈ ਆ।
ਚੰਗੀ ਝੋਟੀ, ਜਵਾਨ ਜੂਨ ਵੀ ਬੜੀ, ਬੇਲ ਬੂਲ ਬਹੁਤ ਲੰਮੀ ਹੈ ਜੀ।
ਬਹੁਤ ਜ਼ਿਆਦਾ ਪਹਿਲਾ ਸੂਆ ਵਾ। ਕੱਟੀ ਮਗਰ, ਕੱਟੀ ਮਗਰ ਜੱਗੀ ਇੱਥੇ ਹੱਥ ਤੋਂ ਫੇਰ ਕੇ ਪਤਾ ਵਿਖਾ ਇੱਧਰ
ਕੱਟੀ ਮਗਰ ਦੀ।
ਐਨ ਖੜ ਪਤਾ ਬਾਹਰ ਬਾਹਰ ਨੂੰ ਇੱਧਰ।
ਆਹ ਵੇਖੋ, ਬਹੁਤ ਬੇਲ ਲੰਮੀ ਹੈ ਜੀ। ਆਹ ਵੇਖੋ, ਆਹ ਬਹੁਤ ਹੀ ਸਫਾਈ ਬਹੁਤ ਚੰਗੀ।
ਅੱਗੇ ਜੱਗੀ ਹੱਥ ਤੋਂ ਫੇਰ ਕੇ ਵਿਖਾ ਇਹ ਵੇਖੋ ਕੋਈ ਪਰਵਾਹ ਥੋੜਾ ਝੋਟੀ ਨੂੰ, ਕੋਈ ਪਰਵਾਹ ਨਹੀਂ ਇਹਨੂੰ।
ਆਹ ਵੇਖੋ,
ਆ ਵੇ, ਆ ਵੇ, ਬਹੁਤ ਹੀ ਜ਼ਿਆਦਾ ਠੰਡੀ ਆ, ਪਰਵਾਹ ਹੀ ਕੋਈ ਨਹੀਂ।
ਹਾਂ, ਬਹੁਤ ਠੰਡੀ ਆ ਤੇ।
ਭਾਵੇਂ ਇੱਧਰ ਦੀ ਮਗਰ ਦੀ ਫੜੀ ਫਿਰੀਏ ਇਹਨੂੰ, ਥਣ ਗਾਰੀ ਦੀ ਕੋਈ ਗੱਲ ਹੀ ਨਹੀਂ।
ਹਾਂਜੀ।
ਐਡੀ ਕੱਟੀ ਖਰੀ ਚੋਣ, ਕੋਈ ਵੀਰ ਚੋਲੇ ਬੀਬੀ ਚੋਲੇ, ਮਤਲਬ ਕਿ ਪਰਵਾਹ ਹੀ ਕੋਈ ਨਹੀਂ ਕੱਟੀ ਨੂੰ, ਪਰਵਾਹ ਹੀ ਕੋਈ ਨਹੀਂ ਕੱਟੀ ਨੂੰ।
ਆਹ ਆਹ ਵੇਖੋ,
ਕੱਟੀ ਦੁੱਧ ਕਰੂਗੀ ਚੰਗੀ, ਕੋਈ ਸੇਵਾ ਕਰੂਗਾ ਤੇ 14-15 ਕਿਲੋ। ਇਹ ਵੇਲੇ ਚਲੋ ਹੈਗਾ 13 ਵਾ, 12 ਨਾਲ ਮਤਲਬ ਕਿ ਕੱਟੀ ਘਲਾਉਣੀ ਆ ਆਪਾਂ ਵੀ 12 ਲੀਟਰਾਂ ਨਾਲ ਘਲਾਉਣੀ ਆ ਆਪਾਂ, ਕੋਈ ਮਤਲਬ ਕਿ ਪਰਵਾਹ ਹੀ ਕੋਈ ਨਹੀਂ ਕੱਟੀ।
12 ਦੇ ਹਿਸਾਬ ਨਾਲ। ਆਹ ਵੇਖੋ, ਬਹੁਤ ਚੰਗੀ ਹੈ।
ਚੱਲ ਸੁੱਟ ਜੱਗੀ ਦੁੱਧ ਮਗਰ। ਬੱਚੇ ਸੁੱਟ ਦੁੱਧ। ਝੋਲੀ ਭਰ ਕੇ ਸੁੱਟ। ਤੇ ਢਾਮਣੀਆਂ ਵਾ ਉਹ ਵੀ ਕੱਟੀ। 10-15 ਦਿਨਾਂ ਦੀ ਮੈਂਹ ਸੂਈ ਆ, ਮੈਲੇ ਮੂਲੇ ਤਾਂ ਨਿਕਲ ਗਈ, ਪਰ ਇਹ ਆ ਵੀ ਕੱਟੀ ਸਾਂਭਣ ਵਾਲੀ ਆ ਝੋਟੀ ਵੀ।
ਹਾਂਜੀ, ਹਾਂਜੀ।
ਜਿਆਦੀ ਜਿਹੜੀਆਂ ਅਸਲ ਬੂਰੀ, ਅਸਲ ਬੂਰੀ ਜਿਹੜੀ ਤਿਲਾਂ ਵਾਲੀ ਲੋਕ ਮੰਗਦੇ, ਤੇ ਬਾਕੀ ਕਿਤੇ ਕੱਟੀ ਦਾ ਚਵਾ ਪੱਟੀ ਬਾਹਰ ਨਿਕਲ।
ਤਿਲਾਂ ਵਾਲੀ, ਉਹ ਹੀ ਹੈ, ਤਿਲਾਂ ਵਾਲੀ ਹੈ ਜੀ। ਆਹ ਵੇਖੋ ਤਿਲ। ਆਹ ਵੇਖੋ।
ਛੇਤੀ ਹੋ।
ਤਿਲ।
ਥੋੜਾ ਜਿਹਾ ਥਣ ਵਿਖਾ ਲੈਣਾ ਵਾ ਵੀ ਮੈਂਹ ਇਹਨੂੰ ਕੋਈ ਪਹਿਲੋਂ ਪਸਮਾ ਨਹੀਂ।
ਹਾਂਜੀ, ਹਾਂਜੀ, ਹਾਂਜੀ।
ਇਹ ਗੱਲਬਾਤ ਨਹੀਂ, ਦੁੱਧ ਮੈਂਹ ਕੋ 6 ਲੀਟਰ ਡੰਗ ਦਾ, ਜੇ ਇੱਕ ਥਣ ਬੱਚੇ ਨੂੰ ਛੱਡੀਏ ਨਾ, 5, 5.25 ਲੀਟਰ ਦੁੱਧ ਤਿੰਨਾਂ ਥਣਾਂ ਚੋਂ ਆ।
ਠੀਕ, ਠੀਕ ਹੈ।
ਇੱਕ ਥਣ ਬੱਚੇ ਨੂੰ ਛੱਡੀਏ ਤਾਂ। ਕੱਟੀ ਨਹੀਂ ਇਹੋ ਜਿਹੀ ਮਿਲਦੀ, ਮਾਲਕ ਚਲੋ ਸੱਚੇ ਪਾਤਸ਼ਾਹ ਉਹਨੇ ਹੀ ਦਿੱਤੀ ਹੈ, ਰੱਬ ਨੇ ਹੀ।
ਹਾਂਜੀ, ਹਾਂਜੀ।
ਸਾਨੂੰ ਵੀ ਇਹ ਇਨਸਾਫ ਨਾਲ ਮੈਂ ਚੰਗੀਆਂ ਲਿਆਈਏ, ਲੋਕ ਵੀਰ ਮੰਗਦੇ ਬੜੇ, ਹੁਣ ਉਹ ਬੂਰੀ ਚੰਡੀਗੜ੍ਹ ਗਈ ਆ, ਕਿਸ ਤਰ੍ਹਾਂ ਦੀ ਕੱਟੀ ਨਿਕਲੀ ਉਹ। ਬਹੁਤ ਚੰਗੀ, ਇਹ ਉਹਦਾ ਵੀ ਸਿਰਾ। ਸਿੰਗ ਵੇਖੋ ਅਸਲ ਕਿੰਗਰੇ ਵਾਲੇ, ਕਿੰਗਰੇ ਵਾਲੇ ਦੋਵੇਂ ਸਿੰਗ ਵਾ ਅਸਲ ਜਿਹੜੇ, ਜਿਹੜਾ ਸਿੰਗ ਅਸਲ ਮੈਂਹ ਮੋਹਰਾ ਨਸਲ ਦੀ ਨੂੰ ਮਿਲਦਾ ਨਾ, ਉਹ ਸਿੰਗ ਜ਼ਿਆਦਾ ਕਲਿੱਪ ਲੱਗਾ ਤੇ ਜ਼ਿਆਦਾ ਚੰਗੀ ਕੱਟੀ ਆ।
ਸਿੰਗ ਬਹੁਤ ਸਹੀ ਗੱਲ ਹੈ, ਸਹੀ ਗੱਲ।
ਮਨ ਕਰਦਾ ਚੰਗੀ ਤੋਂ ਚੰਗੀ ਮੈਂਹ ਲਿਆਉਣ ਨੂੰ, ਸਾਫ ਤੇ ਰੇਟ ਛੋਟਾ ਵੇਖ ਕੇ ਲਿਆਈਏ ਵੀ ਮਤਲਬ ਕਿ ਸਾਫ ਸੁਥਰੀ ਮੈਂਹ ਅਗਲੇ ਨੂੰ ਜਾਵੇ ਤੇ ਛੋਟੇ ਰੇਟ ਵਾਲੀ ਮੈਂਹ ਜਾਵੇ। ਆਈ ਜੱਗੀ?
ਆ ਚੱਲੀ।
ਖਿੱਚੀ ਆ।
ਬਾਲਟੀਆਂ ਪਈ ਥੱਲੇ।
ਆ ਆ ਆ ਆ। ਹੋਰ।
ਆ ਗਈ ਜੀ। ਆਹੋ, ਬਹੁਤ ਥਣ ਵਧੀਆ ਕੱਢਿਆ।
ਮੈਂ ਨਾ ਥਣ ਵਿਖਾ ਲੈਣਾ ਕਿਤੇ।
ਚਲੋ ਬੰਨੋ
ਦੇਖਣ ਨੂੰ ਓਤਰਾ ਥਣ ਨਿੱਕਾ ਲੱਗਦਾ ਵਾ।
ਹਾਂ, ਹਾਂ, ਇਹ
ਜਦੋਂ ਪਸਮ ਦੀ ਆ ਝੋਟੀ ਦਾ ਕੋਈ ਗੱਲ ਹੀ ਵੀ ਆਲੀ ਦੇ ਪਿਛਲੇ ਪਾਸਿਓਂ ਮਾੜਾ ਜਿਹਾ ਭਾਵੇਂ ਵਿਖਾ ਲਿਓ।
ਬਹੁਤ ਥਣ ਕੱਢਿਆ ਤੇ।
ਐ ਵੀ ਜਿੱਦਾਂ ਮੋਟਰ ਛੱਡ ਦਈਦੀ ਆ ਇਦਾਂ।
ਹਾਂ ਵੇਖੋ। ਹਾਂ, ਬਹੁਤ ਥਣ ਵਧੀਆ ਕੱਢਿਆ ਕੱਟੀ ਨੇ। ਚਵਾਈ ਬਹੁਤ ਵਧੀਆ।
ਬਹੁਤ ਜ਼ਿਆਦਾ ਚੰਗੀ, ਬਹੁਤ ਜ਼ਿਆਦਾ ਚੰਗੀ। ਚੰਗੀ ਕਰਕੇ ਮੈਂ ਮਤਲਬ ਕਿ ਗੱਲ ਇਦਾਂ ਵਾ ਵੀ ਥੋੜਾ ਜਿਹਾ ਪੈਸੇ ਖਰਚ ਕੇ ਆਪ ਵੀ ਲਈ, ਚੰਗੀ ਚੀਜ਼ ਜਿਹੜੀ ਹੈ ਨਾ, ਉਹ ਮੁੱਲ ਨਾਲ ਹੀ ਤੁਹਾਨੂੰ ਪਤਾ ਮਿਲਣੀ ਹੈ।
ਹਾਂਜੀ, ਹਾਂਜੀ।
ਤੇ ਕੱਟੀ ਬਹੁਤ ਜ਼ਿਆਦਾ ਚੰਗੀ ਆ, ਕਰੰਟ ਕਰੰਟ ਬੜਾ।
ਹਾਂ, ਬਹੁਤ ਚੰਗੀ ਹੈ।
ਇਹ ਕਰੰਟ ਬੜਾ।
ਹਾਂ, ਧਾਰ ਬਹੁਤ ਮੋਟੀ ਹੈ।
ਭਾਵੇਂ ਕੋਈ ਵੀਰ ਚੋਵੇ, ਭਾਵੇਂ ਜਨਾਨੀ ਕੋਈ, ਭਾਵੇਂ ਬੱਚਾ ਚੋਵੇ।
ਕੱਢਿਓ ਜੀ ਬਾਹਰ।
ਕੱਢ ਬਾਹਰ ਜੀ। ਕੱਢ ਵੇਖ ਕਿਤੇ ਕੱਟੀ ਨੇ ਕਿਤੇ ਰੰਗ ਭਾਗ ਲੱਗਾ ਕਿਤੇ ਕਰਮਾਂ ਵਾਲੀ ਨੂੰ। ਮਹਾਰਾਜ ਸੱਚੇ ਪਾਤਸ਼ਾਹ ਦੇ ਕਿਤੇ ਐਡੇ ਘੜ ਘੜ ਅੰਗ ਲਾਏ ਤੇ ਘੜ ਘੜ ਗੱਲ ਦਾ ਆਂਚਲ ਲਾਏ ਤੇ। ਦੇਖੋ ਕੀ ਚੀਜ਼ ਵਾ। ਇਹ ਪਿਛਲੇ ਪਾਸੇ ਲੇਵਾ ਜਾਈ ਕੋ ਹਲੋ। ਦੇਖੋ ਕੀ ਚੀਜ਼ ਬਣਾਈ ਮੈਂ।
ਆਹ ਵੇਖੋ ਜੀ।
ਤੇ ਕੀ ਚੀਜ਼ ਬਣਾਈ ਮੈਂ ਨੇ, ਵੇਖੋ।
ਇਹ ਆਹ ਵੇਖੋ ਪਿੱਠ ਪੂਰਾ ਤੇ ਆਹ ਪਿੱਛੋਂ ਜੀ।
ਦੇਖਾ ਲੇਵਾ ਤੇ ਥਣ ਕਿਤੇ ਕੱਢਿਆ ਕੱਟੀ ਨੇ, ਪਹਿਲੋਂ ਕੱਟੀ ਦਾ ਥਣ ਲਿਆ।
ਹਾਂ, ਪਹਿਲਾਂ ਨਹੀਂ ਜਾਪਦਾ। ਹਾਂਜੀ, ਹਾਂਜੀ।
ਹੁਣ ਕੋ।
ਇੱਧਰਲੇ ਪਾਸੇ।
ਇੱਧਰਲੇ ਪਾਸੇ ਵਿਖਾ। ਕਿੰਨੀ ਵਿਰਲ।
ਹਾਂ, ਬਹੁਤ ਵਿਰਲ।
ਕਿੰਨੀ ਵਿਰਲ ਆ ਕੱਟੀ।
ਮਿਲਕ ਵਾਲੀ ਨਾੜ ਹੀ ਬਹੁਤ ਚੰਗੀ।
ਇੱਕ ਗੱਲ ਮੇਰੀ ਸੁਣੋ, ਇਹੋ ਜੀ ਕੱਟੀ ਦੇ ਮਾਲਕ ਦੀ ਕਿਰਪਾ ਨਾਲ ਲੋਕ ਵੇਚਦੇ ਆ 170 ਦੀ ਵੇਚਦੀਆਂ ਵਾ, 1.5 ਨੂੰ ਵੀ ਵਿਕਦੀਆਂ, 170 ਨੂੰ ਵੀ, 60 ਨੂੰ ਵੀ।
ਹਾਂਜੀ,
ਕੱਟੀ 130 ਦੀ ਦੇਵਾਂਗੇ
ਕਰ ਦੋ ਹੋਰ ਮਾਨਤਾਨ ਫੁੱਲ
ਯਾਰ, ਭਾਅ ਨਾ ਮਿਲੀ ਭਾਅ ਨਾ 125 ਦੀ ਕੱਟੀ ਦੇ ਦਾਂਗੇ। ਜਿਆਦੀ ਅਸਲ ਤੇ ਜਿਆਦੀ ਚੰਗੀ, ਜਿਹੜਾ ਪਹਿਲਾ ਫੋਨ ਕਰਕੇ ਲੈ ਗਿਆ ਲੈ ਗਿਆ, ਜਿਆਦੀ ਚੰਗੀ ਆ ਕੱਟੀ। ਠੀਕ ਹੈ ਯਾਰ, ਕੋਈ ਨਹੀਂ ਮਾਰ ਸਕਦੇ, ਦੇ ਦਾਂ, ਕਰ ਦਾਂਗੇ, ਥੋੜਾ ਕਰ ਦਾਂਗੇ ਯਾਰ।
ਯਾਰ, ਹੋਰ ਜਾਣ ਦੋ। ਲਓ ਜੀ, ਯਾਰ ਹੋਰ ਦੋ।
ਯਾਰ ਇੱਕ ਮਿੰਟ ਮੇਰੀ ਗੱਲ ਸੁਣੋ, 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ 125 ਦੀ।
ਵੇਖੋ, ਲਓ ਜੀ, 100 ਕਿਲੋਮੀਟਰ ਤੱਕ ਪਹੁੰਚ ਵੀ ਕਹਿੰਦੇ ਕਰ ਦਾਂਗੇ। ਲਓ ਜੀ,
ਕੱਟੀ ਦੇ ਰੁਪਈਏ ਆਪ ਲਾਏ ਆ, ਵੀ ਆਪ ਰੁਪਈਏ ਲਾਏ ਆ, ਬੂਰੀ ਅਸਲ ਚੰਗੀ, ਜਿਹੜੇ ਬੂਰੀਆਂ ਦੇ ਸ਼ੌਕੀਨ ਆ ਪਹਿਲੀਆਂ 'ਚ ਜਾਊ, ਪਹੁੰਚ 100 ਕਿਲੋਮੀਟਰ ਤੱਕ ਕਰ ਦਾਂਗੇ।
ਆਹ ਵੇਖੋ, ਬਹੁਤ ਚੰਗੀ ਚੰਗੀ
ਆਹ ਸੂਆ ਮੈਂ ਦਾ ਦੂਜਾ ਵਾ, 5-4 ਦਿਨ ਖੜਦੀ ਸੂਣ 'ਚ, ਜਿਆਦੀ ਮੈਂ ਚੰਗੀ ਆ।
ਆ ਵੀ ਆ ਵੀ ਬਹੁਤ ਚੰਗੀ
ਆ ਇਸ ਕੀ ਜਗਾੜ ਮੈਂ ਇਹਨੇ ਲਾਇਆ ਵੇ, ਤੇ ਕੀ ਕੱਲਾ ਕੱਲਾ ਗੱਲ ਦਾ ਥਣ ਵਾ।
ਆ, ਬਹੁਤ ਚੰਗੀ।
ਮੈਂ ਬੰਦਿਆਂ ਨੇ ਉਧਰੋਂ ਲਈ, ਦੁੱਧ ਪਹਿਲੇ ਸੂਏ ਕੱਢਿਆ 13-14 ਲੀਟਰ, ਆਪਾਂ ਮੈਂ ਲਈ ਇਧਰੋਂ ਜੇ, ਐਵੇਂ ਆਪਾਂ ਗਲਤ ਗੱਲ ਕਰੀਏ, ਬੂਰੀ ਆਈ ਉਧਰੋਂ, ਇਹ ਬੂਰੀ ਉਧਰੋਂ ਆਈ ਆ ਹਰਿਆਣੇ ਤੋਂ। ਕਿਆ ਕਰ
ਚੱਲ ਲੈ ਜਾਣ ਨਾ
ਦੇਖੋ ਕੀ ਜਗਾੜ ਮੈਂ ਇਹਨੂੰ ਲੱਗਾ ਥੋੜਾ ਜਿਹਾ ਨਾ ਰੱਸਾ ਉਹਨਾਂ ਨੇ ਸੰਗਲ ਪਾਇਆ ਸੀ ਗਲ, ਸੰਗਲ ਕਰਕੇ
ਸੰਗਲ। ਹਾਂਜੀ ਹਾਂਜੀ, ਤਾਂ ਹੀ
ਝੱਬੂ ਦਾ ਕੇ
ਕਰਦੀ ਝੱਬੂ ਦੀ ਥੋੜੀ ਕਰਦੀ ਆ ਉਹ।
ਝੱਬੂ ਦੀ ਔਲ ਜੀ ਕਰਦੀ ਹੈ। ਹਾਂ,
ਕੇ ਜੀ ਕਰਦੀ ਮਾੜੀ।
ਜਿਆਦੀ ਝੋਟੀ ਚੰਗੀ ਚੱਲਿਆ ਵੀ ਜਿਆਦੀ ਚੰਗੀ ਆ, ਛਿੱਗੀ ਹੋਣੀ ਮੇਰੇ ਹਿਸਾਬ ਨਾਲ।
ਚਲੋ ਆ ਜਾਓ।
ਪਹਿਲੇ ਸੂਏ ਦੁੱਧ 13 ਤੋਂ 14 ਲੀਟਰ ਕੱਢਿਆ ਵਾ, ਤੇ ਠੰਡੀ ਧੀਰੀ ਬੜੀ ਆ, ਤੇ ਠੰਡੀ ਧੀਰੀ ਬੜੀ ਆ।
ਛਿੱਗੀ ਜੀ
ਆ ਵੇਖੋ ਕੀ ਜਗਾੜਮੈਂਟ ਵੇਖ ਲੱਗਾ, ਇਹ ਕੀ ਲੱਗਾ ਜਗਾੜਮੈਂਟ ਵੇਖ, ਕੀ ਕੱਟੀ ਨੀ ਲੱਗਾ।
ਆ,
ਕੱਟੀ ਦਾ ਮੁੱਲ 1.10 ਕਰ ਲਈਏ,
ਕਰ ਦੋ, ਜਾਇਜ਼ ਹੀ ਕਰ ਦੋ।
95 ਦੀ ਯਾਰ ਦੇ ਦਾਂਗੇ,
95,000 ਦੀ।
90 ਦੀ ਦੇ ਦਾਂਗੇ ਯਾਰ, ਗੱਲ ਨਿਬੜੀ ਭੈਣ ਚੋ, ਬਚੇ ਚਾਹੇ ਨਾ ਬਚੇ ਕੋ, ਵੀ 90 ਦੀ ਦੇ ਦਾਂਗੇ।
ਲਓ ਜੀ, 90,000 ਦੀ। ਆਪ ਹੀ ਗਿਣੀ ਜਾਂਦੇ। ਵੇਖੋ ਮਿਲ ਕੇ ਨਾੜ ਵੇਖੋ ਕਿੰਨੀ ਹੈ।
ਵੇਖੋ ਕਿਸ ਤਰ੍ਹਾਂ ਦੀ ਕੱਟੀ ਆ, ਵੀ ਕਿਸ ਤਰ੍ਹਾਂ ਦੀ ਆ।
ਹਾਂਜੀ ਹਾਂਜੀ, ਵੇਖੋ
ਇੱਕ ਸਿਰਫ ਗੱਲ ਦਾ ਮਾਨਤਾ ਨਹੀਂ ਆ, ਕਿੰਨਾ ਮੁਨਾਫਾ ਸਿਰਫ 1000 ਜਾਂ 2000 ਸਿਰਫ, ਇੰਨਾ ਉਤਰਾ ਵੀ ਦੇਣ ਦੇ ਵਪਾਰੀ ਵੇਚਣ ਵਾਲੇ।
ਹਜ਼ਾਰ ਹਜ਼ਾਰ। ਚਲੋ,
90 ਦੀ ਲੈ ਜੇ ਜਿਹੜਾ ਮਰਜ਼ੀ।
ਇਹ ਆ ਸੂਈ ਜੀ,
ਇਹ ਸੂਈ ਜੇ, ਆ ਬੱਚਾ ਜਿਹਦਾ, ਇਹਦੇ ਕੋਲ ਦੁੱਧ 11 ਲੀਟਰ ਵਾ, ਮੈਂ ਕੋਲ ਸੂਆ ਦੂਜਾ ਜੀ।
ਇੱਕ ਦੂਜਾ ਸੂਆ ਜੀ।
ਹਾਂ, ਦੁੱਧ ਜਾਂ ਹੋਊ 12, ਪਰ 11 ਨਾ ਦੇਵਾਂਗੇ। ਚੋਣ ਚਵਾ ਦੀ ਇੱਕ ਨੰਬਰ ਦੀ, ਤੇ 12-13 ਦਿਨਾਂ 15 ਦੀ ਸੂਈ ਆ।
ਹਾਂ,
ਆਹ ਬੱਚਾ ਜੀ ਵਿਖਾ ਦਿਓ, ਬਹੁਤ ਜ਼ਿਆਦਾ ਚੋਣ ਚਾਣ ਚੰਗੀ ਆ, ਵੀ ਚੋਣ ਬੜੀ ਚੰਗੀ।
ਆ ਬੱਚਾ ਜੀ।
ਆਹ ਵੇਖੋ ਬੱਚਾ,
11 ਲੀਟਰਾਂ ਦਾ ਲੈ ਜੇ, ਸਵੇਰੇ ਚੋ ਕੇ ਮੈਂ ਆਂਦੀ ਆ 6:30 ਵਜੇ ਤੱਕ, ਬਹੁਤ ਜ਼ਿਆਦਾ ਚੰਗੀ।
ਆਹ ਵੇਖੋ, ਬਹੁਤ ਚੰਗੀ ਹੈ। ਵੇਖੋ
ਆ ਬੱਚਾ ਥੋੜਾ ਲਾਗੇ ਮੁੰਡੇ ਨੇ ਬੱਧਾ ਹੋਇਆ ਕਰਕੇ ਮਹਾਰਾਜ ਨੇ ਲੋਕਾਂ ਮਾਰ ਗਈ ਆ। ਚਵਾਈ ਬਹੁਤ ਚੰਗੀ, ਥਣ ਬੜਾ ਚੰਗਾ ਝੋਟੀ ਦਾ, ਇਹ ਥਣ ਬੜਾ ਚੰਗਾ।
ਕੱਟਾ ਇਹ ਕੱਟੀ ਜੀ, ਕੱਟਾ ਮਗਰ।
ਕੱਟਾ ਕੱਟਾ। ਪਤਾ ਗੱਲ ਕੀ ਆ, ਇਹੋ ਜਿਹੀਆਂ ਚੀਜ਼ਾਂ ਕਿਤੇ ਮਹਾਰਾਜ ਸੱਚੇ ਪਾਤਸ਼ਾਹ ਨੀਤ ਸਾਫ਼ ਨਾਲ ਆਪਾਂ ਵੇਚਣ ਦੇ ਤੇ ਮਿਲਦੀਆਂ ਵੀ ਜੇ, ਵੀ ਮਿਲਦੀਆਂ ਵੀ ਆ, ਨਾਲ ਹੀ ਨਹੀਂ ਗੱਲ ਕੋਈ।
ਹਾਂਜੀ ਹਾਂਜੀ
ਚਲੋ ਹੁਣ ਕੱਲ ਵੀਡੀਓ ਪਈ ਸੀ, ਮਾਲਕ ਦੀ ਕਿਰਪਾ ਨਾਲ ਮਾਲ ਸਾਰਾ ਵਿਕ ਗਿਆ, ਬੰਦੇ ਮਲਕੇ ਗੱਲ ਦਾ ਦੋ ਤੇ ਡੇਅਰੀ ਵਾਲੇ ਲੈ ਗਏ ਆ।
ਹਾਂਜੀ,
ਇਹ ਝੋਟੀ ਦਾ ਮੁੱਲ ਵਾ 1,95,000, ਇਹ ਵੀ 90 ਦੀ ਦੇ ਦਾਂਗੇ।
ਇਹ ਵੀ 90,000 ਦੀ ਜੋੜਾ ਜੀ।
ਇਹ ਜਿਹੜਾ ਕੋਈ ਭੈਣ ਭਰਾ ਨੇ ਲੈਣੀ ਆ, ਇੱਕ ਸੂਣ ਵਾਲੀ 90 ਦੀ ਜੇ, ਇੱਕ ਸੂਈ 90 ਦੀ ਜੇ।
ਇੱਕ ਸੂਈ, ਸੂਈ 90 ਦੀ।
ਹਾਂ, ਬਿਲਕੁਲ ਜਾਇਜ਼ ਜਿਹੜਾ ਮੁੱਲ। ਇਹ ਝੋਟੀ ਸੂਆ ਦੂਜਾ ਜੀ, ਇਹਨੇ ਝੋਟੀ ਨੇ ਬਲਕਿ ਤੁਸੀਂ ਲੈਣ ਗਏ ਜੇ ਬਾੜ ਸਾਹਿਬ, ਉਹਨਾਂ ਕੀ ਕਿਹਾ ਸੀ, 13 14 ਲੀਟਰ ਕਿਹਾ ਸੀ ਨਾ ਦੁੱਧ ਕੱਢਿਆ।
ਆਹ ਵੇਖ ਲਓ ਦੋਵੇਂ। ਹਾਂਜੀ ਹਾਂਜੀ ਹਾਂਜੀ,
ਬੰਦੇ ਆਪਣੇ ਬੜੇ ਮਿੱਤਰ ਵਾ, ਮੈਂ ਉਧਰ ਦੀ ਮੂੰਹੋਂ ਛਿੱਗੀ, ਉਧਰੋਂ ਝੋਟੀ ਬੰਦਿਆਂ ਨੇ ਆਂਦੀ।
ਆਂਦੇ ਮੂੰਹੋਂ ਛਿੱਗੀ ਆ। ਹਾਂਜੀ ਹਾਂਜੀ, ਉਧਰੋਂ ਲਿਆਂਦੀ।
ਬਹੁਤ ਝੋਟੀ ਚੰਗੀ ਅਸਲ ਵਾ ਇਹ ਅਸਲ ਵਾ। ਜਿਹੜੀਆਂ ਆਪ ਉਧਰੋਂ ਆਉਂਦੀਆਂ ਵਾ, ਦੱਸਾਂਗੇ ਵੀ ਆਪ ਆਉਂਦੀਆਂ ਵਾ। ਸਿੰਗਲ ਹੱਡੀ ਦੀ ਵੇਖੋ ਲਾ, ਇਹ ਸਿੰਗਲ ਹੱਡੀ ਦੀ ਮਾੜੀ ਜਿਹੀ ਭਾਰ ਵਾ।
ਸਿੰਗਲ ਹੱਡੀ ਦੀ, ਸਹੀ ਗੱਲ। ਆਹ ਵੇਖੋ, ਭਲਾ ਭੁਲਾ ਜਿਹਾ ਉਦਾਂ ਝੋਟੀ ਬਹੁਤ ਚੰਗੀ। ਆਹ ਵੇਖੋ, ਬੂਥੀ ਬਹੁਤ ਚੰਗੀ,
ਮੈਂ ਕਿਹਾ ਕੁਆਲਿਟੀ ਵਾਲੀ ਆ ਕਿ ਥੋੜੀ ਜਿਹੀ ਸਾਂਭ ਕਿਸੇ ਨੇ ਘੱਟ ਕੀਤੀ, ਜਿਆਦੀ ਕੁਆਲਿਟੀ ਵਾਲੀ।
ਸਿੰਗ ਵੀ ਬਹੁਤ ਜ਼ਿਆਦਾ ਵਧੀਆ ਜੀ।
ਚੱਲ ਬੰਨ ਲਓ।
ਜਾਣ ਦਿਓ ਜੀ।
ਇੱਕ ਸਿੰਗਲ ਹੱਡੀ ਦੀ ਤੇ ਜਿਆਦੀ ਚੰਗੀ ਆ ਇਹ ਵੀ ਝੋਟੀ। ਮਤਲਬ ਕਿ ਮਈਆਂ ਜਿਹੜੀਆਂ ਪਾਉਣੀਆਂ ਨੇ ਭਾਅ ਚੰਗਾ ਤੇ ਚੰਗੀਆਂ ਮਈਆਂ, ਮਤਲਬ ਕਿ ਗੱਲ ਤਾਂ ਆਪਾਂ ਪਾਉਣੀਆਂ ਵਾ। ਇਹ ਨਹੀਂ ਵੀ ਮਾਲਕ ਚਲੋ ਮਿਹਰ ਕਰੇ, ਸਾਰੇ ਭੈਣ ਭਰਾ ਚੰਗਾ ਕੰਮ ਕਰਦੇ, ਆਪਾਂ ਕਿਸੇ ਨੂੰ ਕੋਈ ਮਾੜਾ ਨਹੀਂ ਆਂਦੇ, ਸਾਰੇ ਚੰਗਾ ਕਰਦੇ ਆ। ਪਰ ਗੱਲ ਇਦਾਂ ਵਾ ਵੀ ਚੰਗੇ ਡੰਗਰ ਤੇ ਭਾਅ ਛੋਟੇ ਦੇ ਨਾਲ ਜਿਹੜਾ ਉਹ ਵਿਕਦਾ ਟਿਕਟਾਂ ਨੂੰ। ਇਹ ਝੋਟੀ ਦਾ ਵੀ ਮੁੱਲ 95 ਆ, 85 ਦੀ ਯਾਰ ਦੇ ਦਾਂਗੇ। ਲੈ ਜਾਣ 85 ਆ, ਲੈ ਜਾਣ।
85,000 ਦੀ।
ਚੱਲ ਇਦਾਂ ਚੰਗੀ ਵਧੀਆ ਝੋਟੀ ਆ, ਚੰਗੀ ਵਧੀਆ।
ਲਓ ਜੀ, ਆਹ ਝੋਟੀ ਵੇਖੋ, ਬਹੁਤ ਚੰਗੀ ਵੇਖੋ, ਵੇਖੋ।
ਇੱਕ ਆਹ ਵੇਖੋ ਬਾਰ ਸਾਹਿਬ ਜੀ, ਆ ਤੂੰ ਵੀ ਆਂਦੀ ਆ 25 ਤੋਂ 30 ਲੀਟਰ ਦੁੱਧ ਪਹਿਲੇ ਸੂਏ ਕੱਢਿਆ ਇਹਨੇ।
ਆਹ ਤਾਂ ਬਹੁਤ ਨਗੀਨਾ ਵਧੀਆ ਜੀ। ਇਹ ਆਹ ਵੇਖੋ,
ਦੋਵੇਂ
ਇਹ 25
ਆਹ ਵੇਖੋ
ਪਾਸੇ ਪਈ ਆਓ।
ਤੋਂ 30 ਲੀਟਰ ਦੁੱਧ ਪਹਿਲੇ ਸੂਏ ਕੱਢਿਆ ਤੇ ਛਿੱਗੀ ਮੂੰਹ ਆ, ਥੋੜੀ ਜਿਹੀ ਸਾਂਭ ਬੰਦਿਆਂ ਦੀ ਘੱਟ ਹੀ।
ਜੀ। ਅੱਛਾ ਅੱਛਾ ਜੀ।
ਆਹ ਵੇਖੋ ਕੀ ਚੀਜ਼ ਤੇ ਹਾਲੇ ਇਹਦੇ ਦਿਨ ਤੁਹਾਡਾ ਰੱਬ ਭਲਾ ਕਰੇ 5 ਤਰੀਕ ਤੇ 9 ਮਹੀਨੇ ਪੂਰੇ ਆ।
5 ਤਰੀਕ ਤੇ 9 ਮਹੀਨੇ।
ਹਾਂ, 5 ਤਰੀਕ ਦੇ ਹਾਲੇ ਕੋਈ ਪੁੜਿਆਂ ਨੂੰ ਚਿੱਤ ਚੇਤਾ ਨਹੀਂ, ਵੱਛੀ ਨੇ ਥੱਬਾ ਚੱਡੇ ਦਾ ਲਾਉਣਾ ਮੈਨੂੰ ਕਰ।
ਹਾਂਜੀ ਹਾਂਜੀ,
25 ਲੀਟਰ ਦੁੱਧ ਪਹਿਲੇ ਸੂਏ ਕੱਢਿਆ, ਦੋਵੇਂ ਪਾਸਿਓਂ ਚੋਂਦੇ ਰਹੇ ਬੰਦੇ।
ਠੀਕ ਹੈ ਠੀਕ ਹੈ।
ਹਾਂ, ਮਸ਼ੀਨ ਨਾਲ ਵੀ ਚੋਂਦੇ ਰਹੇ ਤੇ ਹੱਥ ਨਾਲ ਵੀ।
ਆਹ ਵੇਖੋ ਜੀ,
ਬਹੁਤ ਜ਼ਿਆਦਾ ਵੱਛੀ ਚੰਗੀ ਆ, ਨਸਲ ਬੜੀ ਚੰਗੀ ਆ। ਬੂਥੀ ਬਾਥੀ ਕਰ ਮਰਵਾ।
ਐਨ ਆਉਣ ਦਿਓ ਜੀ,
ਇਹ ਆਹ ਚੀਜ਼ ਵੇਖੋ, ਕੰਨ ਵਿਖਾ ਲਓ ਤੇ ਮੂੰਹ ਵਿਖਾ ਲਓ, ਮਰੋੜ ਨਾ ਪੁੱਤ ਮਗਰ।
ਚਲੋ ਆਉਣ ਦਿਓ।
ਇੱਕ ਮਿੰਟ, ਆਹ ਚੀਜ਼ ਵੇਖੋ, ਆਹ ਚੀਜ਼ ਵੇਖੋ, ਕੀ ਚੀਜ਼ ਵੇਖੋ।
ਇਹ ਆਹ ਵੇਖੋ, ਆਹ ਵੇਖੋ, ਕੰਨ ਵੀ ਬਹੁਤ ਚੰਗੇ ਆ।
ਕੰਨ ਵੀ ਨਿੱਕੇ ਨਿੱਕੇ ਚੱਪਾ ਚੱਪਾ ਕੰਨ ਵਾ, ਪੂਰੀ ਨਸਲ ਬਰੀਡ ਵਾਲੀ।
ਹਾਂਜੀ, ਕੰਨ ਚੱਪਾ ਚੱਪਾ ਜਿਹੇ।
ਇਹ ਵੱਛੀ ਦੁੱਧ ਐਰਕਾ ਕਰੂ, ਚੰਗੀ ਸੇਵਾ ਕਰੇ ਤੇ 30 ਲੀਟਰ ਕੋਈ ਚੰਗੀ ਸੇਵਾ ਕਰੇ ਤੇ।
ਹਾਂਜੀ ਹਾਂਜੀ। ਹਾਂ,
ਵੱਛੀ ਹੁਣ ਆਈ ਆ, ਵੇਖ ਲਓ, ਮੂੰਹ ਨਹੀਂ ਚੁੱਕਣ ਦੀ ਗੱਲ ਦਾ ਪੱਠਿਆਂ ਤੋਂ, ਤੇ ਗਾਂਹ ਪਛਾਂ ਹੀ ਲੱਗਣਾ ਮੈਨੇ, ਗਾਂਹ ਪਛਾਂ ਹੀ। ਇਹੋ
ਇਹਦਾ ਜਾਇਜ਼ ਜਿਹਾ ਦੱਸੋ।
ਬਾੜ ਸਾਹਿਬ, ਇਹੋ ਜਿਹੀਆਂ ਵੱਛੀਆਂ ਦੇ ਲੋਕ 90, 85, 80 ਮੰਗੀ ਜਾਂਦੇ ਆ।
ਚਲੋ ਅਸੀਂ ਨਹੀਂ ਕਰਨਾ, ਚਲੋ ਜਾਇਜ਼ ਜਿਹਾ ਹੀ ਲਾਣਾ।
70 ਦੀ ਦੇ ਦਈਏ,
ਨਹੀਂ, ਜਾਣ ਦੋ ਜਾਇਜ਼।
ਪੈਸੇ ਲਾਏ ਆਪ ਵੀ।
65, ਮੈਂ ਵੀ 65 ਦੀ ਕਹਿਣ ਲੱਗਾ।
65 ਦੀ ਦੇ ਦਾਂਗੇ, 65 ਦੀ ਯਾਰ ਦੇ ਦਾਂਗੇ, ਹੋਰ ਦੋ ਛੱਡ ਦਾਂਗੇ, 63 ਦੀ ਦੇ ਦਾਂਗੇ।
ਲਓ ਜੀ, 63,000 ਦੀ
ਲੈ ਜੇ ਭਾਵੇਂ ਖੜ ਕੇ ਵੇਚਣ ਵਾਲਾ ਵੀ ਲੈ ਜੇ। ਇੱਕ ਗੱਲ ਜੇ, ਥੱਬਾ ਹੀ ਚੱਡੇ ਦਾ ਲਾ ਦੂ ਵੱਛੀ, ਥੱਬਾ ਹੀ, ਤੇ ਮੂੰਹ ਵੀ ਛਿੱਗੀ ਵੀ ਥੱਬਾ ਹੀ ਲਾ ਦੂ ਬਸ।
ਵੇਖਦੀ ਹੈ ਵੱਛੀ ਜੀ। ਹਾਂਜੀ ਹਾਂਜੀ।
ਬਲਕਿ ਗੱਲ ਇਦਾਂ ਵਾ ਵੀ ਸਾਫ ਸੁਥਰਾ ਤੇ ਚੰਗੇ ਡੰਗਰ ਦਾ ਵਾਧਾ ਵਾ। ਮੈਂ ਇਹ ਗੱਲ ਕਹਿੰਦਾ ਵਾਂ, ਮਤਲਬ ਕਿ ਕਹਿੰਦਾ ਚੱਕਰ ਕੀ ਆ, ਜਿਹੜੇ ਭੈਣ ਭਰਾ ਮਤਲਬ ਕਿ ਲੱਖ ਜਾਂ 1.25 ਲੱਖ ਜਾਂ ਗੱਲ ਇਦਾਂ ਵਾ ਵੀ 90,000 ਲਾਉਂਦੇ ਆ ਨਾ, ਕੋਈ ਉਹਨਾਂ ਦੇ ਘਰ ਜਾ ਕੇ ਬਾਲਟੀ 'ਚ 5 ਲੀਟਰ ਤੇ ਮੈਂਹ ਦਾ ਦੁੱਧ ਪਵੇ।
ਆਹ ਵੇਖੋ।
ਜੇ ਪੰਜ, ਸਿੱਧੀ ਗੱਲ ਆ, ਮੈਂ ਸਿੱਧੀ ਸਪਸ਼ਟ ਗੱਲ ਨਾ, ਕਿਉਂਕਿ ਸਾਡੇ ਪੰਜਾਬੀ ਜਿਹੜੇ ਆ ਨਾ, ਜਿਸ ਤਰ੍ਹਾਂ ਆਪਾਂ ਮੰਡੀ ਗਏ ਹੋਈਏ ਤੇ ਪੰਜ ਸੱਤ ਜਾਣੇ ਬੈਠੇ ਹੋਈਏ, ਇਹ ਦੂਜੇ ਨੇ ਆਖਣਾ ਯਾਰ ਆਹ ਤੇਰਾ ਕਿੰਨੇ ਥਾਂ ਦਾ ਝੋਨਾ ਵਾ?
ਹਾਂਜੀ ਹਾਂਜੀ ਹਾਂਜੀ।
ਉਹਨੇ ਮਤਲਬ ਕਿ ਕਹਿਣਾ ਵਾ ਵੀ ਢੇਰੀ ਵੇਖ ਕੇ ਯਾਰ, ਹੋਵੇ ਭਾਵੇਂ 3 ਕਿੱਲਿਆਂ ਦਾ, ਉਹਨੇ ਕਹਿਣਾ ਯਾਰ ਮੇਰਾ 2 ਕਿੱਲਿਆਂ ਦਾ ਵਾ। ਉਹਨੇ ਕਹਿਣਾ ਬੜਾ ਨਿਕਲਿਆ ਤੇਰਾ ਯਾਰ, ਤੇਰਾ ਝੋਨਾ। ਮੇਰਾ ਨਿਕਲ ਆਇਆ ਜੀ 45 ਕੁਇੰਟਲ, ਕੋਈ ਆਖਦਾ 40, ਕੋਈ ਆਖਦਾ 35। ਤੇ ਜਿਹੜਾ ਮੇਰੇ ਵਰਗਾ ਉਹ ਸੋਚੀ ਜਾਂਦਾ, ਇਹ ਕੀ ਗੱਲ ਆਂਦਾ ਯਾਰ, ਤੁਸੀਂ ਸਾਂਭ ਨਹੀਂ ਕਰਦੇ।
ਹਾਂ।
ਅਸੀਂ ਸਾਂਭ ਬੜੀ ਸਾਂਭ ਉੱਥੇ ਮਤਲਬ ਕਿ ਗੱਲ ਇਦਾਂ ਵਾ ਵੀ ਕੀ ਕਰਦੇ, ਉਹ ਖਾਦ ਉਹ ਪਾਉਂਦੇ, ਦਵਾਈ ਉਹ ਪਾਉਂਦੇ। ਚੱਕਰ ਇਹ ਆ, ਮੈਂ ਨਾ ਮਤਲਬ ਕਿ ਗੱਲ ਇਦਾਂ ਇਹ ਆ ਵੀ ਜਿਹੜਾ ਭੈਣ ਭਰਾ ਕੋਈ ਖੜਦਾ ਨਾ, ਉਹ ਵੱਧ ਇੰਨਾ ਪਏ, ਜਿਸ ਤਰ੍ਹਾਂ ਕਹਿ ਤਾ ਕਿਸੇ ਨੇ ਵੀ 15 ਲੀਟਰ ਦੁੱਧ ਆ। ਸਾਡੇ ਪੰਜਾਬੀ ਜਿਹੜੇ ਵੱਧ ਜਿਹੜੀ ਚੀਜ਼ ਆਖੇ, ਉਹ ਚੀਜ਼ ਨੂੰ ਛੇਤੀ ਨਾਲ ਭੱਜ ਕੇ ਪੈਂਦੇ ਆ। ਜੇ 10 ਆਖੇ ਤੇ ਉਹਦੀ ਛੇਤੀ ਨਾਲ ਵਿਕਦੀ ਨੀ ਗੀ। ਮਤਲਬ ਕਿ ਵਪਾਰੀ ਨੂੰ ਘਰਾਂ ਵਾਲੇ ਜਾਂ ਆਮ ਬੰਦੇ ਝੂਠ ਮਾਰਨਾ ਸਿਖਾਲਦੇ ਆ। ਜੇ ਮੈਂਹ ਕਿਸੇ ਨੇ ਲਈ ਆ ਲੱਖ ਰੁਪਈਏ ਦੀ, ਉਹ ਕਹਿ ਦੇ ਨਾ ਬੰਦੇ ਚਾਰ ਆਏ ਵੀ ਭਾਊ ਮੈਂ ਲੱਖ ਦੀ ਲਈ ਆ, ਇਹਨਾਂ ਕਹਿਣਾ ਨਹੀਂ ਯਾਰ, ਇਹਨੇ 90 ਦੀ ਜਾਂ 95 ਦੀ ਲਈ ਹੋਣੀ ਹੈ, ਝੂਠ ਮਾਰਦਾ। ਉਹ ਮੈਂਹ ਜੇ ਵਪਾਰੀ ਕਹਦੇ ਨਾ ਮੈਂ ਇੱਕ ਵੀਹ ਦੀ ਲਈ ਆ, ਝੂਠ ਲੋਕੀ ਮਰਵਾਉਂਦੇ ਆ ਸਾਡੇ ਕੋਲ।
ਹਾਂਜੀ, ਹਾਂਜੀ।
ਅਸੀਂ ਆਪ ਥੋੜਾ, ਉਹ ਮਤਲਬ ਕਿ ਗੱਲ ਦਾ ਇੱਕ ਵੀਹ ਦੀ ਕਹਦੇ, ਉਹਨਾਂ ਕਹਿਣਾ ਨਹੀਂ ਯਾਰ, ਇਹ 10,000 ਵੱਧ ਦੱਸਦਾ ਹੀ ਲਈ ਇਹਨੇ ਇੱਕ ਦਸ ਦੀ ਉਹ। ਇਹ ਚੱਕਰ ਕਰਕੇ ਮੈਂ ਇਹ ਨਾ ਵੀ ਝੂਠ ਲੋਕੀ ਆਂਹਦੇ ਨਾ ਵਪਾਰੀ ਮਾਰਦੇ ਆ, ਲੋਕ ਹੀ ਝੂਠ ਮਰਵਾ ਲੈਂਦੇ ਵਪਾਰੀਆਂ ਕੋਲ।
ਹਾਂਜੀ।
ਮਤਲਬ ਕਿ ਗੱਲ ਦਾ ਆਪ ਥੋੜਾ ਜਿਹਾ ਸੱਚਾਈ ਵਾਲਾ ਕੰਮ ਕਰੋ। ਜੇ ਕਿਲੋ ਆਟੇ ਦੇ ਵਿੱਚ ਇੱਕ ਚਮਚਾ ਲੂਣ ਦਾ ਪੈ ਜੇ ਤੇ ਚੱਲ ਜਾਂਦਾ। ਜੇ ਗੱਲ ਇਦਾਂ ਕਿਲੋ ਲੂਣ ਦੇ ਵਿੱਚ ਇੱਕ ਚਮਚਾ ਆਟੇ ਦਾ ਪਾਵਾਂਗੇ, ਉਹ ਨਹੀਂ ਚੱਲਦਾ। ਝੂਠ ਚਲੋ ਥੋੜਾ ਜਿਹਾ ਚਲੋ ਮਾਰੇ, ਇਹ ਨਹੀਂ ਵੀ ਮਾਰਿਆਂ ਤੋਂ ਬਗੈਰ ਚੱਲਦਾ ਵੀ ਨਹੀਂ ਕੰਮ। 80 ਤੋਂ 85% ਤੇ ਸੱਚਾਈ ਹੋਵੇ।
ਹਾਂਜੀ, ਹਾਂਜੀ।
ਮਤਲਬ ਕਿ ਇਹ ਨਹੀਂ ਵੀ ਸਿੱਧਾ ਹੀ ਲੂਣ ਹੀ ਗੁੰਨੀ ਜਾਵੇ, ਮਤਲਬ ਕਿ ਸੱਚਾਈ ਨਾਲ। ਤੇ ਆਪਣੇ ਵੀਰ ਮੇਰੇ, ਮੇਰੀ ਗੱਲ ਸੁਣੋ ਇੱਕ ਮਿੰਟ, ਸਾਰੇ ਭੈਣ ਭਰਾਵਾਂ ਦੇ ਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਵੇਖ ਕੇ ਨਰਖ ਪਰਖ ਕਰਕੇ ਜੇ ਕੋਈ 15 ਲੀਟਰ ਦੁੱਧ ਆਂਦਾ ਤੇ ਉਹਨੂੰ ਸਾਈ ਪਾਓ 1000 ਰੁਪਈਆ ਤੇ ਚੋ ਡੰਗਰ ਦੋ ਡੰਗ। ਜਿਹੜਾ 10 ਦੱਸਦਾ ਵਾ, ਆਪ ਹੀ ਅੰਦਾਜ਼ਾ ਲਾ ਲਓ ਵੀ ਇਹ 10 ਵਾਲੀ ਜਾਂ 12 ਵਾਲੀ ਹੈਗੀ ਆ, ਫੇਰ ਤੇ ਲੈ ਜਾਓ, ਫਿਰ ਗੱਲ ਕੋਈ ਨਹੀਂ। ਆਪਾਂ ਨਾ ਬੂਰੀ ਥੱਲੇ, ਮੈਂਹ ਥੱਲੇ 12 ਲੀਟਰ ਦੁੱਧ ਦੱਸਿਆ, ਜੇ ਮੈਂਹ ਥੱਲੇ ਦੁੱਧ ਘੱਟ ਹੋਊਗਾ ਤਾਂ 10,000 ਛੋਟ ਕਰਾਂਗੇ। ਵੀ 10,000 ਛੋਟ ਕਰਾਂਗੇ, ਕਿਹੜੀ ਗੱਲੋਂ ਘੱਟ ਹੋਊਗਾ? ਚੱਕਰ ਇਹ ਆ ਵੀ ਡੰਗਰ ਦੂਜੇ ਘਰ ਜਾ ਕੇ ਕਿਲੋ ਖੰਡ ਅੱਧੇ ਕਿਲੋ ਦਾ ਫਰਕ ਪਾਉਂਦਾ ਵਾ, ਇਹ ਅਸੀਂ ਵੀ ਗੱਲ ਮੰਨਦੇ। ਇਹ ਥੋੜਾ ਵੀ 12 ਦਾ 7 ਕਿਲੋ ਨਿਕਲੇ, 7 ਦਾ ਫਰਕ ਜਿਹੜਾ ਉਹ ਜ਼ਿਆਦਾ ਵਾ। ਤੇ ਮੇਰਾ ਵੀ ਚਲੋ ਗੱਲ ਦਾ ਸਾਰੇ ਹੀ ਭੈਣ ਭਰਾ ਮਤਲਬ ਕਿ ਵੇਖ ਕੇ ਪਰਖ ਕੇ ਮੁੜ ਕੇ ਫੋਨ ਕਰਦੇ, ਭਾਜੀ ਸਾਡੇ ਨਾਲ ਫਲਾਣੇ ਨੇ ਠੱਗੀ ਕਰ ਲਈ, ਸਾਡੇ ਨਾਲ ਢੀਂਗਣੇ ਨੇ ਠੱਗੀ ਕਰ ਲਈ। ਹੁਣ ਸਾਨੂੰ ਮਤਲਬ ਕਿ ਗੱਲ ਇਦਾਂ ਅਸੀਂ ਕਹਿ ਬੈਠੇ ਉਦੋਂ ਵੀ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ 8872962965। ਸਤਿ ਸ਼੍ਰੀ ਅਕਾਲ ਜੀ।